20-25 ਕਿਲੋਮੀਟਰ ਦੇ ਏਰੀਆ ਸਾਰੇ ਪਾਣੀ ਪਾਣੀ ਹੋਇਆ ਹੋਇਆ। ਜਿਹੜੇ ਲੋਕ ਡੇਰਿਆਂ 'ਚ ਨੇ, ਉਹਨਾਂ ਦੇ ਜ਼ਿਆਦਾ ਬੁਰਾ ਹਾਲ ਹੈ ਜੀ, ਤੇ ਲੋਕਾਂ ਕੋਲ ਜਿਹੜੀ ਬੇਸਿਕ ਨੀਡ ਦੀ ਹੁੰਦੀ ਆ, ਉਹ ਵੀ ਨਹੀਂ ਹੈਲਪ ਪਹੁੰਚ ਰਹੀ ਜੀ। ਹੁਣ ਜੋ ਵੀ ਸਮਾਨ, ਪੀਣ ਦਾ ਪਾਣੀ ਜਾਂ ਖਾਣ ਵਾਸਤੇ ਜੋ ਵੀ ਉਹਨਾਂ ਨੂੰ ਰਾਸ਼ਨ ਚਾਹੀਦਾ ਆ, ਬੋਟਾਂ ਰਾਹੀਂ ਜਾ ਰਹੇ।
ਜਿਹੜੇ ਜਾਨਵਰ ਸੀ, ਕੁਝ ਲੋਕ ਤਾਂ ਕੱਢ ਕੇ ਲੈ ਗਏ ਜੀ, ਕੁਝ ਵਿੱਚ ਹੀ ਫਸੇ ਹੋਏ ਸੀਗੇ ਤੇ ਉਹਨਾਂ ਲਈ ਹੁਣ ਕੋਈ ਰਾਸਤਾ ਵੀ ਨਹੀਂ ਹੈ ਜੀ ਨਿਕਲਣ ਨੂੰ। ਭੈਣ ਦੱਸ ਰਹੀ ਸੀ, ਅਸੀਂ 12 ਸਾਲ ਬਾਅਦ ਘਰ ਬਣਾਉਣਾ ਸ਼ੁਰੂ ਕੀਤਾ ਸੀਗਾ ਜੀ, ਤੇ ਵੀ ਸਾਨੂੰ ਚਾਅ ਸੀਗਾ ਜੀ, ਅਜੇ ਉਹਨਾਂ ਨੇ ਲੈਂਟਰ ਪਾਉਣਾ ਸੀਗਾ ਤੇ ਵਿਚਾਰਾ ਵਿੱਚ ਵੀ ਰਹਿ ਗਈ, ਨੁਕਸਾਨ ਵੀ ਹੋ ਗਿਆ ਜੀ। ਹੁਣ ਉਹ ਪਛਤਾ ਰਹੇ ਆ ਵੀ ਅਸੀਂ ਇੱਦੋਂ ਤਾਂ ਬਣਾਉਣ ਹੀ ਨਹੀਂ ਲੱਗਦੇ।
ਪਾਣੀ ਇੱਥੇ ਬੰਦਾ ਮੈਨੂੰ ਲੱਗਦਾ ਝੱਟ ਡੁੱਬ ਜਾਊਗਾ, 10 ਫੁੱਟ ਦੇ ਕਰੀਬ ਜਿਹੜਾ ਇਹ ਪਾਣੀ ਆ। ਤਾਂ ਇਸ ਸਮੇਂ ਅਸੀਂ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਆ, ਤਾਂ ਜਿਸ ਥਾਂ ਦੇ ਉੱਤੇ Khalsa Aid ਦੀ ਕਿਸ਼ਤੀ ਚੱਲ ਰਹੀ ਆ, ਤਕਰੀਬਨ 6-7 ਫੁੱਟ ਪਾਣੀ ਇਸ ਜ਼ਮੀਨ ਦੇ ਵਿੱਚ ਭਰਿਆ ਹੋਇਆ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਘਰ ਨੇ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਚਾਰੇ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਆ। ਕੁਝ ਲੋਕ ਉਸ ਕੋਠੀ ਦੇ ਉੱਪਰ ਨਜ਼ਰ ਆ ਰਹੇ ਨੇ ਜਿਹੜੇ ਆਪਣੀ ਜਾਨ ਬਚਾਉਣ ਦੇ ਲਈ ਘਰ ਦੇ ਉੱਪਰ ਚੜ੍ਹ ਗਏ। ਜਦੋਂ ਪਾਣੀ 7-7 8-8 ਫੁੱਟ ਪਾਣੀ ਕੋਠੀ ਦੇ ਵਿੱਚ ਭਰ ਗਿਆ ਸੀ, ਤਾਂ ਹਲੇ ਵੀ 7 ਫੁੱਟ 6 ਫੁੱਟ ਦੇ ਕਰੀਬ ਪਾਣੀ ਹਲੇ ਵੀ ਇਸ ਏਰੀਏ ਦੇ ਵਿੱਚ ਹੈ। ਤਾਂ Khalsa Aid ਆਪਣੇ ਵਲੰਟੀਅਰਾਂ ਨੂੰ ਨਾਲ ਲੈ ਕੇ ਇਸ ਇਲਾਕੇ ਦੇ ਵਿੱਚ ਮਦਦ ਕਰ ਰਹੀ ਆ, ਸੁੱਕੀ ਰਸਦ ਉਹਨਾਂ ਤੱਕ ਪਹੁੰਚਾ ਰਹੀ ਆ, ਪੀਣ ਵਾਲਾ ਪਾਣੀ ਪਹੁੰਚਾ ਰਹੀ ਹੈ, ਕਿਉਂਕਿ ਜਦੋਂ ਪਾਣੀ ਹੜ੍ਹ ਦਾ ਆ ਜਾਂਦਾ ਤਾਂ ਪੀਣ ਵਾਲਾ ਪਾਣੀ ਵੀ ਯੋਗ ਨਹੀਂ ਰਹਿੰਦਾ, ਕਿਉਂਕਿ ਲਾਈਟ ਭੱਜ ਜਾਂਦੀ ਆ। ਲਾਈਟ ਭੱਜਣ ਦੇ ਨਾਲ ਮੋਟਰਾਂ ਜਿਹੜੀਆਂ ਉਹ ਨਹੀਂ ਚੱਲ ਪਾਉਂਦੀਆਂ। ਜਦੋਂ ਹੜ੍ਹ ਆਉਂਦਾ ਤਾਂ ਪਾਣੀ ਜਿਹੜਾ ਜ਼ਮੀਨੀ ਪੱਧਰ ਦਾ ਪਾਣੀ ਹੁੰਦਾ, ਉਹ ਜ਼ਹਿਰੀਲਾ ਪਾਣੀ ਹੋ ਜਾਂਦਾ। Khalsa Aid ਦੇ ਵਲੰਟੀਅਰ ਕੁਝ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕਿੰਨਾ ਕੁ ਪਾਣੀ ਹੈ ਇਸ ਇਲਾਕੇ ਦੇ ਵਿੱਚ?
ਇਹ ਹੈਗਾ ਜੀ ਇੱਥੇ ਪਾਣੀ 7 ਤੋਂ 8 ਫੁੱਟ ਜੀ, ਤੇ ਪੂਰਾ ਮੇਰੇ ਖਿਆਲ ਚ ਹੋਣਾ ਜੀ 20-25 ਕਿਲੋਮੀਟਰ ਦੇ ਏਰੀਆ ਸਾਰੇ ਪਾਣੀ ਪਾਣੀ ਹੋਇਆ ਹੋਇਆ ਜੀ, ਤੇ ਹਾਲਾਤ ਲੋਕਾਂ ਦੇ ਕਾਫੀ ਮਾੜੇ ਨੇ ਜੀ। ਜਿਹੜੇ ਲੋਕ ਡੇਰਿਆਂ 'ਚ ਨੇ, ਉਹਨਾਂ ਦੇ ਜ਼ਿਆਦਾ ਬੁਰਾ ਹਾਲ ਹੈ ਜੀ, ਤੇ ਲੋਕਾਂ ਕੋਲ ਜਿਹੜੀ ਬੇਸਿਕ ਨੀਡ ਦੀ ਹੁੰਦੀ ਆ, ਉਹ ਵੀ ਨਹੀਂ ਹੈਲਪ ਪਹੁੰਚ ਰਹੀ ਜੀ, ਕਿਉਂਕਿ ਆਹ ਜਿਹੜਾ ਰੋਡ ਕਨੈਕਟੀਵਿਟੀ ਆ ਸਾਰੀ ਕੱਟ ਗਈ ਜੀ। ਹੁਣ ਜੋ ਵੀ ਸਮਾਨ, ਪੀਣ ਦਾ ਪਾਣੀ ਜਾਂ ਖਾਣ ਵਾਸਤੇ ਜੋ ਵੀ ਉਹਨਾਂ ਨੂੰ ਰਾਸ਼ਨ ਚਾਹੀਦਾ ਆ, ਬੋਟਾਂ ਰਾਹੀਂ ਜਾ ਰਹੇ ਜੀ। ਜਿਹੜੇ ਪਿੰਡ ਦੇ ਵਿੱਚ ਤਾਂ ਚਲੋ ਘਰ ਨੇੜੇ ਨੇੜੇ ਹੁੰਦੇ ਨੇ, ਉਹ ਸਾਰ ਲੈਂਦੇ ਨੇ, ਪਰ ਜਿਹੜੇ ਡੇਰੇ 'ਚ ਲੋਕ ਲੱਗ ਰਹਿੰਦੇ ਨੇ, ਉਹਨਾਂ ਦੀ ਮੁਸ਼ਕਲ ਹੈ ਜੀ।
ਤਸਵੀਰ ਤੁਹਾਨੂੰ ਦਿਖਾਉਣਾ, ਸਾਹਮਣੇ ਉਸ ਘਰ ਦੇ ਵਿੱਚ ਜਿਹੜੇ ਲੋਕ ਨੇ ਕੁਝ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਕੋਲ ਰਸਦ ਆ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਬੋਟ ਦੇ ਜ਼ਰੀਏ Khalsa Aid ਦੀ ਟੀਮ ਪਹੁੰਚਾ ਰਹੀ ਆ। ਸਾਹਮਣੇ ਬੇਜ਼ਬਾਨ ਜਾਨਵਰ ਵੀ ਆ ਜਿਹੜਾ ਉਹ ਆਪਣੀ ਜਿਹੜਾ ਜਾਨ ਬਚਾ ਰਿਹਾ। ਦੇਖੋ, ਉਸ ਨੂੰ ਬਚਾਉਣ ਦੇ ਲਈ ਵੀ ਤਾਂ ਪਰਿਵਾਰਕ ਜੀਆਂ ਨੇ ਉਹਨੂੰ ਛੱਤ ਦੇ ਉੱਪਰ ਬਿਠਾ ਦਿੱਤਾ, ਕਿਤੇ ਪਾਣੀ ਦੇ ਵਿੱਚ ਨਾ ਹੜ੍ਹ ਜਾਵੇ। ਤਾਂ ਕੁਝ ਮਹਿਲਾਵਾਂ ਵੀ ਉਸ ਕੋਠੀ ਦੇ ਵਿੱਚ ਨਜ਼ਰ ਆ ਰਹੀਆਂ ਨੇ। ਬਹੁਤ ਪਾਣੀ ਹਲੇ ਵੀ ਨੱਕੋ ਨੱਕ ਭਰਿਆ ਹੋਇਆ, ਟਾਪੂ ਬਣ ਗਈਆਂ ਨੇ ਕੋਠੀਆਂ। ਸਾਹਮਣੇ ਕੁਝ ਨੌਜਵਾਨ ਨੇ, ਸਿੱਖ ਨੌਜਵਾਨ, ਉਹ ਨਜ਼ਰ ਆ ਰਹੇ ਨੇ, ਤਾਂ ਉਹਨਾਂ ਤੱਕ ਜਿਹੜਾ ਪਾਣੀ ਆ ਉਹ ਹਲੇ ਵੀ ਪਹੁੰਚਾਇਆ ਜਾ ਰਿਹਾ ਪੀਣ ਦੇ ਲਈ। ਬਾਈ ਜੀ, ਫਿਰ ਕਿਹੜੀ ਕਿਹੜੇ ਤਰੀਕੇ ਦੀ ਰਸਦ ਪਹੁੰਚਾਈ ਜਾਂਦੀ ਹੈ?
ਇੱਥੇ ਪੀਣ ਦਾ ਪਾਣੀ ਹੈ ਜੀ, ਠੀਕ ਹੈ ਜੀ, ਬ੍ਰੈਡ ਬਿਸਕਟ ਹੋ ਗਏ, ਹੋਰ ਜੋ ਵੀ ਮਤਲਬ ਕਿ ਨਾ ਨੀਡ ਆ, ਡਰਾਈ ਰਾਸ਼ਨ ਹੋ ਗਿਆ, ਉਹ ਪਹੁੰਚਾਇਆ ਜਾ ਰਿਹਾ ਜੀ।
ਤੇ ਹੁਣ ਲੋੜ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਹੈ ਇੱਧਰ ਇਲਾਕੇ ਦੇ ਵਿੱਚ?
ਕੋਈ
ਹੁਣ ਹੀ ਜ਼ਿਆਦਾ ਇੱਥੇ ਮੰਨ ਲਓ ਜਿਹੜੇ ਘਰਾਂ 'ਚ ਲੋਕ ਰਹਿੰਦੇ ਆ ਜੀ, ਉਹਨਾਂ ਨੂੰ ਜਾਂ ਤਾਂ ਕੋਈ ਆਟਾ ਵਗੈਰਾ ਹੋ ਗਿਆ, ਦਾਲਾਂ ਹੋ ਗਈਆਂ ਜੀ, ਕੋਈ ਖਾਣ ਪੀਣ ਲਈ ਸਮਾਨ ਹੋ ਗਿਆ ਜੀ, ਇਸ ਤਰ੍ਹਾਂ ਦੀਆਂ ਜ਼ਿਆਦਾ ਨੀਡਸ ਆ। ਜਾਂ ਹੁਣ ਜਿਵੇਂ ਪਿੰਡਾਂ 'ਚ ਕਈ ਪਿੰਡਾਂ ਦੇ ਸਰਪੰਚਾਂ ਨੇ ਜਨਰੇਟਰ ਲਾ ਰੱਖੇ ਜੀ, ਉਹਦੇ ਲਈ ਡੀਜ਼ਲ ਚਾਹੀਦਾ ਹੁੰਦਾ ਜੀ, ਉਹ ਚਲਾ ਲੈਂਦੇ ਆ ਜਨਰੇਟਰ, ਉਸ ਨਾਲ ਜਿਵੇਂ ਪਾਣੀ ਦੀਆਂ ਟੈਂਕੀਆਂ ਹੋ ਗਈਆਂ, ਇਨਵਰਟਰ ਵਗੈਰਾ ਚਾਰਜ ਕਰ ਲੈਂਦੇ ਜੀ। ਬਾਕੀ Khalsa Aid ਦੀ ਟੀਮ ਵੱਲੋਂ ਇੱਥੇ ਲਗਾਤਾਰ ਕਾਫੀ ਦਿਨਾਂ ਤੋਂ ਸੇਵਾਵਾਂ ਨਿਰੰਤਰ ਜਾਰੀ ਨੇ ਜੀ। ਜਿਸ ਤਰ੍ਹਾਂ ਦੀ
ਕਿੰਨੇ ਕਿੰਨੇ ਕੁ ਦਿਨ ਇਹ ਲੋਕ ਭੁੱਖੇ ਪਿਆਸੇ ਬੈਠੇ ਰਹੇ ਘਰਾਂ ਦੇ ਵਿੱਚ, ਕੋਠਿਆਂ ਦੇ?
ਨਹੀਂ, ਭੁੱਖੇ ਪਿਆਸੇ ਤਾਂ ਨਹੀਂ, ਕਿਉਂਕਿ ਜਦੋਂ ਹੜ੍ਹ ਆਉਂਦਾ ਜੀ ਉਦੋਂ ਕੁਛ ਨਾ ਕੁਛ ਤਾਂ ਆਪਾਂ ਵੀ ਸਟਾਕ ਰੱਖਦੇ ਜੀ ਘਰੇ ਆਪਣੇ, ਠੀਕ ਹੈ। ਕੁਛ ਦਿਨ ਉਹਨਾਂ ਨੇ ਉਹਨਾਂ ਨਾਲ ਗੁਜ਼ਾਰਾ ਕੀਤਾ, ਜਦੋਂ ਹੁਣ ਖਤਮ ਹੋ ਗਿਆ ਉਸ ਸਮੇਂ ਹੁਣ ਟੀਮਾਂ ਪਹੁੰਚ ਗਈਆਂ ਜੀ ਇੱਥੇ, ਜੋ ਵੀ ਜ਼ਰੂਰਤ ਹੈ ਉਹਨੂੰ ਉਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਜੀ।
ਕਿੰਨੇ ਕੁ ਵਲੰਟੀਅਰ ਨੇ ਜਿਹੜੇ Khalsa Aid ਦੇ ਇਸ ਡੇਰਾ ਬਾਬਾ ਨਾਨਕ ਦੇ ਵਿੱਚ ਕੰਮ ਕਰਦੇ?
ਹਾਂਜੀ, ਉਰੇ ਮਤਲਬ ਗੁਰਦਾਸਪੁਰ, ਪਟਿਆਲਾ, ਅੰਮ੍ਰਿਤਸਰ, ਇਹਨਾਂ ਵਿੱਚ ਸਾਡੇ ਵਲੰਟੀਅਰ ਕਾਫੀ ਹੈਗੇ ਨੇ, ਉਹ ਲੱਗੇ ਵੀ ਨੇ ਅਲੱਗ ਅਲੱਗ ਟੀਮਾਂ। ਇੱਕ ਰਮਦਾਸ ਚੱਲ ਰਹੀ ਹੈ ਟੀਮ, ਇੱਕ ਆਪਦੀ ਉਰੇ ਆ ਜੀ। ਬਾਕੀ ਹੋਰ ਵੀ ਜਿੱਥੇ ਫਲੱਡ ਆ ਉੱਥੇ ਚੱਲ ਰਹੀਆਂ ਨੇ। ਉਰੇ ਲੋੜ ਮਤਲਬ ਸਾਨੂੰ ਆਈ ਸੀ ਕੱਲ ਰਿਕੁਐਸਟ ਮੈਡੀਕਲ ਦੀ, ਤੇ ਅਸੀਂ ਉਹ ਅੱਜ ਟੀਮ ਗੇੜਾ ਲਾ ਕੇ ਗਈ ਵੀ ਆ ਜੀ। ਇੱਕ ਰਮਦਾਸ ਚੱਲ ਰਹੀ ਆ, ਸਾਰਿਆਂ ਨੂੰ ਜਿਹੜੀ ਮਤਲਬ ਮੈਡੀਸਿਨ ਦੀ ਲੋੜ ਆ ਪੂਰੀ ਕਰ ਰਿਹਾ। ਇੱਕ ਦੋ ਦਿਨ ਤੱਕ ਅਸੀਂ ਕੱਲ ਨੂੰ ਅਸੀਂ ਵੈਟਰਨਰੀ ਟੀਮ ਆ ਜੀ, ਡਾਕਟਰ, ਉਹ ਉਹਨਾਂ ਨੂੰ ਲੈ ਕੇ ਸਾਰਿਆਂ ਕੋਲ ਘਰ ਜਿੰਨੇ ਵੀ ਡੇਰੇ ਨੇ ਉਹਨਾਂ ਕੋਲ ਜਾਵਾਂਗੇ, ਪਿੰਡੇ ਪਿੰਡੇ ਜਾਵਾਂਗੇ।
ਤੇ ਜਿਸ ਤਰੀਕੇ ਦੇ ਨਾਲ ਇਹ ਪਾਣੀ ਆ, ਕਿੰਨੇ ਕੁ ਦਿਨ ਇਹਨੂੰ ਹੋਰ ਲੱਗ ਸਕਦੇ ਨਿਕਲਣ ਨੂੰ, ਜਿਵੇਂ 7-8 ਫੁੱਟ ਪਾਣੀ ਲੱਗ?
ਚਲੋ ਸਰਕੀ ਮਤਲਬ ਸਰਕੀ ਲੈਵਲ ਥੱਲੇ ਡਾਊਨ ਦਾ ਪਿੰਡਾਂ ਵਿੱਚ ਆਮ ਸਹੂਲਤ ਹੋ ਜੂਗੀ ਜਾਣ ਆਉਣ ਦੀ, ਤੇ ਦੂਜਾ ਪਾਣੀ ਇੱਕ ਹਫ਼ਤੇ ਤੱਕ ਮਤਲਬ ਨਿਕਲਦਾ ਹੁੰਦਾ ਇਹ ਏਰੀਏ ਦੇ ਵਿੱਚ ਵਿੱਚ ਹੌਲੀ ਹੌਲੀ ਕਰਕੇ, ਤੇ ਸਮੈਲ ਫੈਲ ਜਾਂਦੀ ਆ, ਕਿਤੇ ਨਿੱਕੇ ਮੋਟੇ ਜਾਨਵਰ ਮਰੇ ਹੋ ਜਾਂਦੇ ਆ, ਝੋਨੇ ਦੇ ਮਤਲਬ ਜਦੋਂ ਬੂਟੇ ਗਲ ਜਾਂਦੇ ਆ, ਉਹ ਸਮੈਲ ਜੋ ਫੈਲਦੀ ਤੋਂ ਬਿਮਾਰੀ ਦਾ ਵਧਣ ਦਾ ਡਰ ਖਤਰਾ ਆ। ਹਾਂਜੀ।
ਜਿਸ ਤਰ੍ਹਾਂ ਜਾਂ ਮਨੁੱਖੀ ਜਾਨਾਂ ਦੇ ਲਈ ਤਾਂ ਚਲੋ ਸੁੱਕੀ ਰਸਦ ਪਹੁੰਚ ਜਾਂਦੀ ਆ, ਪਾਣੀ ਪਹੁੰਚ ਜਾਂਦਾ, ਜਿਹੜੇ ਬੇਜ਼ਬਾਨ ਜਾਨ
ਸੈਲਡ ਹੁੰਦਾ ਪੈਕਿੰਗ ਉਹ ਜਾਣ ਡਿਆ, ਫੀਡ ਆਉਣ ਡੇ ਮਗਰੋਂ ਲੋਕੀ 5-5 10-10 ਕਿਲੋ ਦੇ ਪੈਕਟ ਬਣਾ ਕੇ ਗਾਂਹ ਪਹੁੰਚਾਏ ਜਾਣ ਡੇ ਆ।
ਇਹ ਘਰ ਜਿਹੜੇ ਪਾਣੀ ਦੇ ਨਾਲ ਡਿੱਗੇ ਹੋਏ ਨੇ, ਇਹਨਾਂ ਦੇ ਵਿੱਚ ਵੀ ਹਲੇ ਲੋਕ ਇਸੇ ਅੰਦਰ ਹੀ ਅੰਦਰ ਹੀ ਨੇ।
ਹਾਂਜੀ ਹਾਂਜੀ, ਇੱਥੇ ਹੈਗੇ ਜੀ, ਇਹਦੇ ਨਾਲ ਪਸ਼ੂ ਵੀ ਇਹਨਾਂ ਦੇ ਇੱਥੇ ਜੇ। ਹਾਂਜੀ ਹਾਂਜੀ।
ਇਹਨਾਂ ਨੂੰ ਤਾਂ ਫਿਰ ਜਦੋਂ ਇੱਕਦਮ ਪਾਣੀ ਚੜ੍ਹ ਕੇ ਆ ਗਿਆ, ਨਿਕਲਣ ਦਾ ਮੌਕਾ ਵੀ ਨਹੀਂ ਮਿਲਿਆ ਪਿੰਡਾਂ
ਹਾਂਜੀ ਹਾਂਜੀ, ਅਸੀਂ ਸਾਡੀ ਟੀਮ ਜਦੋਂ ਇੱਥੇ ਪਹੁੰਚੀ ਆ ਤਾਂ ਇਹ ਲੋਕ ਘਰਾਂ ਵਿੱਚ ਹੀ ਸੀਗੇ ਉਸ ਸਮੇਂ। ਤਾਂ ਕਾਫੀ ਕੁਝ ਲੋਕ ਜਿਹੜੇ ਬਜ਼ੁਰਗ ਆ ਜੀ ਉਹ ਕਹਿੰਦੇ ਅਸੀਂ ਜਾਣਾ ਨਹੀਂਗਾ, ਜਿਹੜੇ ਜਵਾਨ ਸੀਗੇ ਤਾਂ ਉਹਨਾਂ ਨੂੰ ਅਸੀਂ ਰੈਸਕਿਊ ਕੀਤਾ ਜੀ, ਉਹਨਾਂ ਨੂੰ ਸੇਫ ਜਗ੍ਹਾ ਪਹੁੰਚਾਇਆ ਗਿਆ, ਜਾਂ ਛੋਟੇ ਛੋਟੇ ਬੱਚੇ ਸੀਗੇ ਜੀ। ਤੇ ਜਿਹੜੇ ਜਾਨਵਰ ਸੀ ਕੁਝ ਲੋਕ ਤਾਂ ਕੱਢ ਕੇ ਲੈ ਗਏ ਜੀ, ਕੁਝ ਵਿੱਚ ਹੀ ਫਸੇ ਹੋਏ ਸੀਗੇ ਜੀ, ਤੇ ਉਹਨਾਂ ਲਈ ਹੁਣ ਕੋਈ ਰਾਸਤਾ ਵੀ ਨਹੀਂ ਹੈ ਜੀ ਨਿਕਲਣ ਨੂੰ। ਹਾਂਜੀ।
ਹਾਲੇ ਯਾਨੀ ਕਿ ਇੱਥੇ ਹੀ ਇਹਨਾਂ ਨੂੰ ਰਹਿ ਕੇ ਜਦੋਜਹਿਦ ਕਰਨੀ ਪੈਣੀ ਹੈ, ਲੜਨਾ ਪੈਣਾ।
ਹਾਂਜੀ ਹਾਂਜੀ ਹਾਂਜੀ, ਲੜਨਾ ਪੈਣਾ ਹੀ। ਫਸਲਾਂ ਤਾਂ ਖਰਾਬ ਹੋਈਆਂ ਹੀ ਆ, ਲੋਕਾਂ ਦੇ ਘਰ ਵੀ ਖਰਾਬ ਹੋ ਗਏ, ਅੰਦਰ ਤਰੇੜਾਂ ਆ ਗਈਆਂ। ਇੱਕ ਭੈਣ ਦੱਸ ਰਹੀ ਸੀ ਵੀ ਅਸੀਂ 12 ਸਾਲ ਬਾਅਦ ਘਰ ਦੀ ਸ਼ੁਰੂਆਤ ਕੀਤੀ ਸੀ, ਵੀ 12 ਸਾਲ ਤੋਂ ਅਸੀਂ ਉਡੀਕ ਰਹੇ ਸੀ।
ਇਸ ਤਰ੍ਹਾਂ ਬੋਟ ਚੱਲਦੀ ਹੈ ਤਾਂ ਬੋਟ ਦੇ ਵਿੱਚ ਜਦੋਂ ਘਾਹ ਫੂਸ ਫਸ ਜਾਂਦਾ ਤਾਂ ਫਿਰ ਬੋਟ ਵੀ ਕਈ ਵਾਰ ਖੜ ਜਾਂਦੀ ਆ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਆ, ਜਿਹੜਾ ਵਲੰਟੀਅਰ ਨੇ Khalsa Aid ਦੇ, ਤਾਂ ਉਸ ਨੂੰ ਫਿਰ ਸਾਫ਼ ਸਫਾਈ ਕਰਨੀ ਪੈਂਦੀ ਹੈ। ਇਹ ਜਿਹੜਾ ਝੋਨਾ ਉਹ ਬੋਟ ਦੇ ਵਿੱਚ ਫਸ ਜਾਂਦਾ, ਬੋਟ ਵਿੱਚ ਜਦੋਂ ਫਸਦਾ ਆ ਤਾਂ ਉਹਦੇ ਪੱਖੇ ਦੇ ਵਿੱਚ, ਤਾਂ ਫਿਰ ਬੋਟ ਚੱਲਣੀ ਵੀ ਬੰਦ ਹੋ ਜਾਂਦੀ ਹੈ। ਤਾਂ ਫਿਰ ਨਾਲ ਦੀ ਨਾਲ ਉਹਦੀ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਉਹ ਚੀਜ਼ ਤੋਂ ਵੀ ਕਿਤੇ ਨਾ ਕਿਤੇ ਬਚਣਾ ਪੈਂਦਾ ਕਿ ਨੁਕਸਾਨ ਨਾ ਕੋਈ ਹੋ ਜੇ, ਬੋਟ ਰਸਤੇ ਦੇ ਵਿੱਚ ਨਾ ਖੜ ਜਾਵੇ। ਪਾਣੀ ਇੱਥੇ ਬੰਦਾ ਮੈਨੂੰ ਲੱਗਦਾ ਝੱਟ ਡੁੱਬ ਜਾਊਗਾ, 10 ਫੁੱਟ ਦੇ ਕਰੀਬ ਜਿਹੜਾ ਇਹ ਪਾਣੀ ਆ। ਜਿਹੜੇ ਇਲਾਕੇ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਘਰ ਨੇ, ਕਿੰਨੇ ਕੁ ਘਰ ਨੇ ਜਿਹੜੇ ਇਸ ਇਲਾਕੇ ਦੇ ਵਿੱਚ ਨਜ਼ਰ ਆਉਂਦੇ ਨੇ?
ਕਾਫੀ ਘਰ ਨੇ ਜੀ, ਕਿਤੇ ਤਾਂ ਪਿੰਡ ਹੀ ਬੈਠੇ ਹੋਏ, ਕਈ ਲੋਕ ਡੇਰਿਆਂ 'ਚ ਵੀ ਬੈਠੇ ਹੋਏ ਜੀ। ਦਰਜਨਾਂ ਹੀ ਦਰਜਨਾਂ ਘਰ ਆ ਜੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ। ਤਾਂ ਆਪਾਂ ਗੱਲ ਕਰ ਰਹੇ ਸੀ, ਭੈਣ ਦੱਸ ਰਹੇ ਸੀ ਅਸੀਂ 12 ਸਾਲ ਬਾਅਦ ਘਰ ਬਣਾਉਣਾ ਸ਼ੁਰੂ ਕੀਤਾ ਸੀਗਾ ਜੀ, ਤੇ ਵੀ ਸਾਨੂੰ ਚਾਅ ਸੀਗਾ ਜੀ, ਅਜੇ ਉਹਨਾਂ ਨੇ ਲੈਂਟਰ ਪਾਉਣਾ ਸੀਗਾ ਤੇ ਕਾਫੀ ਪੈਸਾ ਲੱਗਿਆ ਸੀਗਾ ਤੇ ਵਿਚਾਰਾ ਵਿੱਚ ਵੀ ਰਹਿ ਗਈ, ਨੁਕਸਾਨ ਵੀ ਹੋ ਗਿਆ ਜੀ। ਹੁਣ ਉਹ ਪਛਤਾ ਰਹੇ ਆ ਵੀ ਅਸੀਂ ਇੱਦੋਂ ਤਾਂ ਬਣਾਉਣ ਹੀ ਨਹੀਂ ਲੱਗਦੇ ਵੀ। ਤੇ ਇਸ ਜੋ ਫਸਲ ਹੁੰਦੀ ਹੈ ਜੀ ਜਾਂ ਕੋਈ ਹੋਰ ਘਰ ਹੁੰਦਾ ਜੀ, ਬੰਦਾ ਬਹੁਤ ਚਾਵਾਂ ਨਾਲ ਇਹਨੂੰ ਪਾਲਦਾ, ਪਰ ਕੋਈ ਕਿਸੇ ਨੇ ਧੀ ਭੈਣ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਹੋਰ ਕਾਰਜ ਕਰਨੇ ਹੁੰਦੇ ਆ, ਹੁਣ ਤੋਂ ਇਹ ਇੱਥੇ ਸਾਰਾ ਕੁਝ ਤਬਾਹ ਹੋ ਗਿਆ ਜੀ। ਹਾਂਜੀ
ਤਾਂ ਇਹ ਜਿਹੜੀਆਂ ਕੋਠੀਆਂ ਨੇ ਸਾਰੀਆਂ ਹਲੇ ਵੀ ਪਾਣੀ ਦੇ ਨਾਲ ਡੁੱਬੀਆਂ ਹੋਈਆਂ।
ਹਾਂਜੀ ਹਾਂਜੀ, ਪਾਣੀ ਨਾਲ ਡੁੱਬੀਆਂ ਹੋਈਆਂ। ਤਾਂ ਅਸੀਂ ਇੱਕ ਦੋ ਘਰਾਂ ਦੇ ਵਿੱਚ ਵੀ ਗਏ ਸੀ, ਉਹਨਾਂ ਦੀਆਂ ਫਰਸ਼ਾਂ ਦੱਬ ਗਈਆਂ, ਪੇਟੀਆਂ ਵਾਲਾ ਕਮਰਾ ਸੀ, ਪੇਟੀਆਂ ਵਿੱਚ ਨੀਚੇ ਦੱਬ ਗਈਆਂ ਜੀ, ਇੰਨੇ ਬੁਰੇ ਹਾਲਾਤ ਆ ਜੀ।
ਹੈਲਪਲਾਈਨ ਨੰਬਰ ਵੀ Khalsa Aid ਨੇ ਜਾਰੀ ਕੀਤਾ ਪੰਜਾਬ ਦੇ ਫਲੱਡਾਂ ਦੇ ਲਈ ਵੀ, ਜਿਸ ਤੇ ਇਲਾਕਾ ਹੁਣ ਆਪਾਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਆ, ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਆ ਵੀ ਤੁਹਾਡੇ ਨਾਲ ਸੰਪਰਕ।
ਹਾਂਜੀ ਹਾਂਜੀ, ਇੱਕ ਤਾਂ ਸਾਡਾ ਹੈਲਪਲਾਈਨ ਨੰਬਰ ਆ 08069201300 ਜੀ, ਠੀਕ ਹੈ ਜੀ। ਦੂਸਰਾ ਮੈਂ ਦੱਸ ਦਿੰਦਾ ਜੀ ਤੁਹਾਨੂੰ, ਦੂਸਰਾ ਨੰਬਰ ਹੈਗਾ ਜੀ 88724 24869, 88724 24869 ਜੀ। ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਆ ਤਾਂ ਇਸ ਨੰਬਰਾਂ 'ਤੇ ਸੰਪਰਕ ਕਰ ਸਕਦਾ Khalsa Aid ਦੀ ਟੀਮ ਨਾਲ।
ਸਾਹਮਣੇ ਹਲੇ ਪਾਣੀ ਹਲੇ ਵੀ ਬਹੁਤ ਜ਼ਿਆਦਾ, ਦੇਖੋ ਹਲਕਾ ਹਲਕਾ ਜਿਹੜਾ ਝੋਨਾ ਹੈ ਉਹ ਦਿਖ ਰਿਹਾ। ਪਾਣੀ ਦਾ ਪੱਧਰ ਪਹਿਲਾਂ ਨਾਲੋਂ ਜ਼ਰੂਰ ਘਟਿਆ, ਪਰ ਇੰਨਾ ਵੀ ਨਹੀਂ ਘਟਿਆ ਕਿ ਬੰਦਾ ਲੰਘ ਸਕੇ ਇਸ ਪਾਣੀ ਵਿੱਚ ਦੀ, ਜਾਂ ਉਹ ਲੋਕ ਨੇ ਜਿਹੜੇ ਉਹਨਾਂ ਕੋਠੀਆਂ ਦੇ ਵਿੱਚ, ਘਰਾਂ ਦੇ ਵਿੱਚ ਰਹਿ ਰਹੇ ਨੇ, ਕਿ ਉਹ ਲੰਘ ਕੇ ਸੜਕ ਵਾਲੇ ਪਾਸੇ ਜਾਂ ਸ਼ਹਿਰ ਵਾਲੇ ਪਾਸੇ ਜਾ ਸਕਣ, ਕੋਈ ਆਪਣੇ ਖਾਣ ਪੀਣ ਦੀ ਚੀਜ਼ ਲੈ ਆਉਣ ਜਾਂ ਕੋਈ ਕਿਸੇ ਪਰਿਵਾਰ ਦੇ ਜੀਅ ਨੂੰ ਮਿਲ ਸਕਣ ਜਾਂ ਕਿਸੇ ਰਿਸ਼ਤੇਦਾਰੀ 'ਚ ਜਾ ਸਕਣ। ਤਾਂ ਉਹ ਹਲੇ ਕੁਝ ਵੀ ਉਸ ਤਰੀਕੇ ਦਾ ਜਿਹੜਾ ਮੰਜ਼ਰ ਨਜ਼ਰ ਨਹੀਂ ਆਉਂਦਾ। ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਇੰਜ ਲੱਗਦਾ ਕਿ ਕਿਸੇ ਦਰਿਆ ਦੇ ਵਿੱਚ ਆਪਾਂ ਇਹ ਪਾਣੀ ਦੇ ਵਿੱਚ ਜਾ ਰਹੀ ਹੈ, ਬੋਟ ਦਰਿਆ ਦੇ ਵਿੱਚ ਲਾ ਰਹੀ ਹੈ। ਤਾਂ ਸਮੁੰਦਰ ਦੀਆਂ ਲਹਿਰਾਂ ਦੇ ਵਾਂਗੂ ਹਾਲੇ ਵੀ ਪਾਣੀ ਹੈ ਜਿਹੜਾ ਉਸੇ ਤਰੀਕੇ ਦੇ ਨਾਲ ਤੇਜ਼ ਗਤੀ ਦੇ ਨਾਲ ਆਪਣੇ ਪੜਾਅ ਵੱਲ ਨੂੰ ਵਧ ਰਿਹਾ। ਜਿੱਥੇ ਵੀ ਜਗ੍ਹਾ ਪਾਣੀ ਨੂੰ ਮਿਲਦੀ ਹੈ ਤਾਂ ਉਧਰਲੇ ਪਾਸੇ ਦੀ ਪਾਣੀ ਲੰਘਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਉਹ ਘਰ ਵੀ ਬਿਲਕੁਲ ਡੁੱਬਿਆ ਹੋਇਆ। ਡੇਰਾ ਬਾਬਾ ਨਾਨਕ ਦਾ ਇਹ ਇਲਾਕਾ, ਕਿਹੜਾ ਪਿੰਡ ਹੈ ਜਿਹੜਾ ਇਹ?
ਇਹ ਹੈਗਾ ਆਪਣਾ ਬਲੋਰਪੁਰ ਨਿੱਕਾ, ਅੱਗੇ ਪਿੰਡ ਬਰਿਆਰ ਆ, ਇਹ ਬਲੋਰਪੁਰ ਦੇ ਡੇਰੇ ਆ। ਵੇਖੋ, ਕਿਸੇ ਦੇ ਘਰ ਲੈਂਟਰ ਪੈਣ ਵਾਲਾ, ਪੂਰੀ ਤਿਆਰੀ ਚੱਲਣ ਡਈ ਆ। ਘਰ ਬਾਰ ਮਤਲਬ ਪੂਰੀ ਲੈਂਟਰ ਯੋਗ ਪਹੁੰਚ ਗਿਆ ਇਹਨਾਂ ਦੇ ਕਮਰੇ, ਤੇ ਉਹ ਵਿੱਚੇ ਕੰਮ ਰਹਿ ਗਿਆ ਇਹਨਾਂ ਦਾ। ਕੰਧਾਂ ਕੱਚੀਆਂ, ਵਿੱਚ ਪਾਣੀ ਚੱਲ ਗਿਆ ਤੇ ਕੰਧਾਂ ਦੀ ਮਜ਼ਬੂਤੀ ਘਟ ਗਈ ਇਹਨਾਂ ਦੀ।
ਤਾਂ ਮੈਨੂੰ ਲੱਗਦਾ ਉਹ ਕਾਮਯਾਬੀ ਨਹੀਂ ਰਹਿਣ ਦੇ, ਇਹਨਾਂ ਦੀ ਕੰਧਾਂ ਵੀ ਖੋਖੀਆਂ ਹੋ ਜਾਣਗੀਆਂ, ਨਿਉਆਂ ਨੂੰ ਨੁਕਸਾਨ ਪਹੁੰਚੂਗਾ।
ਹਾਂ, ਹਾਂਜੀ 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 ਹਾਂਜੀ। ਤੁਸੀਂ ਦੇਖਿਆ ਝੋਨਾ ਜਿਹੜਾ ਅਸੀਂ ਕੱਢਿਆ ਸੀ ਵੀਡੀਓ ਵਿੱਚ ਬਾਹਰ, ਉਹ ਵੱਧ ਤੋਂ ਵੱਧ 5-7 ਦਿਨ 'ਚ ਤਿਆਰ ਹੋਣ ਵਾਲੀ ਫਸਲ ਸੀ। ਹਾਂ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ।
ਝੋਨਾ ਸੀ
ਹਾਂਜੀ ਹਾਂਜੀ। ਪੂਰੀ ਪੂਰੀ ਡੇਰਾ ਬਾਬਾ ਨਾਨਕ ਬੈਲਟ, ਅਰਦਾਸ ਬੈਲਟ, ਇਹ ਸਾਰਾ ਹੀ ਨੁਕਸਾਨ ਮਤਲਬ ਹੋਇਆ ਇੱਧਰ ਸਾਰੇ।
ਸਾਹਮਣੇ ਜਿਹੜਾ ਮਕਾਨ ਆ, ਇਹ ਲੈਂਟਰ ਪਾਉਣ ਦੀ ਤਿਆਰੀ ਦੇ ਵਿੱਚ ਸੀ, ਤਾਂ ਇੱਥੇ ਵੀ ਪਾਣੀ ਦੀ ਬਹੁਤ ਵੱਡੀ ਮਾਰ ਪੈ ਗਈ ਆ। ਤਾਂ ਫਿਰ ਘਰਾਂ ਦੀਆਂ ਕੰਧਾਂ ਨੇ ਜਿਹੜੀਆਂ ਉਹ ਕਮਜ਼ੋਰ ਹੁੰਦੀਆਂ ਨੇ, ਨਿਉਆਂ ਕਮਜ਼ੋਰ ਹੁੰਦੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਨੁਕਸਾਨ ਵੀ ਵੱਡੇ ਪੱਧਰ ਤੇ ਜਿਹੜਾ ਲੋਕਾਂ ਦਾ ਹੁੰਦਾ ਏ। ਸਾਹਮਣੇ ਜਿਹੜੀ ਤਸਵੀਰ ਆ ਉਹ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਕਿੰਨਾ ਕੁ ਨੁਕਸਾਨ ਆ ਜਿਹੜਾ ਇਲਾਕੇ ਦੇ ਲੋਕਾਂ ਦਾ। ਸਾਹਮਣੇ ਉਹ ਲੋਕ, ਸਾਹਮਣੇ ਜਿਹੜਾ ਦੂਸਰਾ ਘਰ, ਉੱਥੇ ਇੱਕ ਬੱਚਾ ਖੇਡਦਾ ਹੋਇਆ ਕੋਠੇ ਤੇ ਨਜ਼ਰ ਆ ਰਿਹਾ। ਕੁਝ ਲੋਕ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਉਡੀਕ ਦੇ ਵਿੱਚ ਹੁੰਦੇ ਨੇ ਕਿ ਸਾਡੇ ਲਈ ਕੋਈ ਮਦਦ ਪਹੁੰਚੇ ਨੇ। ਇੱਕ ਵਿਅਕਤੀ ਜਿਹੜਾ ਪਾਣੀ ਦੇ ਵਿੱਚ ਜਿਹੜਾ ਤੁਰਦਾ ਹੋਇਆ ਨਜ਼ਰ ਆ ਰਿਹਾ, ਹੋ ਸਕਦਾ ਕੋਈ ਸਮਾਨ ਉੱਥੋਂ ਲੱਭ ਰਿਹਾ ਹੋਵੇ ਜਾਂ ਕੱਢ ਰਿਹਾ ਹੋਵੇ। ਕੁਝ ਔਰਤਾਂ ਨੇ ਜਿਹੜੀਆਂ ਕੋਠੇ ਤੇ ਬੈਠ ਕੇ ਇੰਤਜ਼ਾਰ ਕਰ ਰਹੀਆਂ ਨੇ, ਤਾਂ ਬੇਵਸੀ ਲੋਕਾਂ ਦੀ ਜ਼ਰੂਰ ਨਜ਼ਰ ਆ ਰਹੀ ਆ। ਇਹ ਤਸਵੀਰ ਡੇਰਾ ਬਾਬਾ ਨਾਨਕ ਦੀ ਆ। ਹਲੇ ਵੀ ਜਿਹੜਾ ਤਬਾਹੀ ਦਾ ਮੰਜ਼ਰ ਉਸੇ ਤਰੀਕੇ ਦੇ ਨਾਲ ਆ। ਇਸ ਘਰ ਦੇ ਵਿੱਚ ਵੀ ਲੋਕ ਹਲੇ ਹੈਗੇ ਨੇ ਪਾਣੀ?
ਹਾਂਜੀ, ਇੱਥੇ ਦੋ ਬਜ਼ੁਰਗ ਨੇ। ਜਿਹੜਾ ਉਹ ਤੁਸੀਂ ਸਾਹਮਣੇ ਘਰ ਦੇਖ ਰਹੇ ਹੋ, ਉੱਥੇ ਵੀ ਬਜ਼ੁਰਗ ਰਹਿ ਗਏ ਜਾਂ ਸੀਰੀ ਪਾਲੀ ਹੈ ਜੀ, ਤੇ ਡੰਗਰ ਵੀ ਹੈਗੇ ਜੀ। ਇਹ ਮਾਤਾ ਜੀ ਨੂੰ ਉਸ ਦਿਨ ਅਸੀਂ ਰੈਸਕਿਊ ਕਰਨ ਆਏ ਸੀਗੇ ਜੀ, ਪਰ ਇਹ ਗਏ ਨਹੀਂ ਸਾਡੇ ਨਾਲ। ਹਾਂਜੀ, ਮਨਾ ਕਰਤਾ ਵੀ ਅਸੀਂ ਨਹੀਂ ਜਾਂਦੇ ਘਰ ਛੱਡ ਕੇ।
ਤਾਂ ਬਿਲਕੁਲ ਡੇਰਾ ਬਾਬਾ ਨਾਨਕ ਇਲਾਕੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਤਬਾਹੀ ਆ ਹਲੇ ਵੀ ਖੇਤਾਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਨਜ਼ਰ ਆਉਂਦੀ ਆ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਡੇਰਾ ਬਾਬਾ ਨਾਨਕ। ਠੀਕ ਹੈ। ਦੇਣਾ ਤਾਂ ਨਹੀਂ ਇੱਥੇ।